ਔਰ ਇਹਨਾਂ ਦੇ ਆ ਜਿਹੜੀ ਇੱਕ ਸੋਨੀਆ ਮਾਨ ਹੈ ਜੀ, ਇੱਕ ਚਲੋ ਸਾਡੀ ਭੈਣ ਹੈ ਵਿਚਾਰੀ, ਉਹਨੇ ਹੁਣ ਤਾਜ਼ਾ ਉਹਨੂੰ ਸ਼ੌਂਕ ਚੜਿਆ। ਉਹ ਹੁਣ ਪੰਜਾਬ ਦੇ ਇੱਕ ਵਾਰੀ ਕੈਮਰਾ ਘੁਮਾਈ ਇਹਨਾਂ ਨੂੰ ਜਿਹੜਾ ਆ ਸਾਰੇ ਮਿਹਨਤ ਕਿਰਤ ਕਰਨ ਵਾਲੇ ਲੋਕਾਂ ਨੂੰ, ਜੱਟਾਂ ਜ਼ਿਮੀਂਦਾਰਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਪਤਾ ਕੀ ਸਮਝਾ ਰਹੀ? ਇੱਧਰ ਕਰੋ ਕੈਮਰਾ ਕਰਨ। ਉਹ ਕਹਿੰਦੀ ਆ ਕਿ ਮਘੋਰਾ ਕਿੱਦਾਂ ਬੰਦ ਕਰਨਾ ਹੈ, ਤੁਸੀਂ ਮੇਰੇ ਤੋਂ ਸਿੱਖਣਾ ਵਾ, ਤੁਹਾਨੂੰ ਨਹੀਂ ਪਤਾ ਮਘੋਰਾ ਕਿੱਦਾਂ ਕਰਨਾ ਬੰਦ। ਉੱਥੇ ਬੰਨ ਜਿਹੇ ਤੇ ਖੜੇ ਹੋ ਕੇ ਅਖੇ ਇੱਕ ਬੋਰੀ ਲੈਣੀ ਆ, ਉਸ ਬੋਰੀ ਦੇ ਵਿੱਚ ਰੇਤਾ ਭਰਨੀ ਆ, ਫਿਰ ਉਸ ਬੋਰੀ ਨੂੰ ਐ ਘੁਮਾ ਕੇ ਤੇ ਮੋਰੇ ਦੇ ਵਿੱਚ ਠੁੱਸ ਦੇਣਾ ਹੈ, ਠੁੱਸ ਦੇਣਾ। ਅੱਧੇ ਬੰਦੇ, ਜਿੱਦਾਂ ਅਸਰਾਨੀ ਨਹੀਂ ਸੀ ਇੱਕ ਕਲਾਕਾਰ ਬਣਿਆ ਸੀ ਸ਼ੋਲੇ ਫਿਲਮ 'ਚ, ਅੱਧੇ ਬੰਦੇ ਇਧਰਲੇ ਪਾਸੇ ਚੱਲ ਜਾਓ, ਅੱਧੇ ਬੰਦੇ ਇਧਰਲੇ ਚੱਲ ਜਾਓ, ਐਵੇਂ ਹੀ। ਅਖੇ ਅੱਧੇ ਬੰਦੇ ਮੋਰੇ 'ਚ ਠੁੱਸਣ ਲਈ ਐ ਨੂੰ ਚੱਲ ਜਾਓ, ਅੱਧੇ ਜਿਹੜੇ ਐ ਨੂੰ ਲੰਘ ਜਾਓ। ਬਾਬਾ ਜੀ, ਬਹੁਤਾ ਹੀ ਪਾਣੀ ਆ ਚੱਲਿਆ ਵਾ। ਉਹ ਨਲਾਇਕੋ, ਇਹ ਪਾਣੀ 2023 ਚ ਵੀ ਆਇਆ ਸੀਗਾ। ਕਮਲਿਓ, ਕਮਲਿਓ, 88 ਚ ਪੂਰਾ ਰਿਕਾਰਡਡ ਆ ਔਰ 2023 ਵਿੱਚ ਸਾਰੇ ਪੰਜਾਬ ਦੇ ਕੱਲੇ ਕੱਲੇ ਥਾਂ ਤੋਂ ਜਿੱਥੇ ਧੁੱਸੀ ਬੰਨ ਟੁੱਟਿਆ, ਉਹਦਾ ਪੰਜਾਬ ਸਰਕਾਰ ਦੇ ਕੋਲ ਪੁਖਤਾ ਰਿਕਾਰਡ ਹੈ। 3-4 ਮਹੀਨੇ ਪਹਿਲਾਂ Bhagwant Mann ਦੀ ਸਰਕਾਰ ਮੀਟਿੰਗ ਸੱਦੀ। ਪਹਿਲਾਂ ਜਿਹੜੇ ਕਮਜ਼ੋਰ ਪੁਆਇੰਟ ਸੀਗੇ, ਉਹਨਾਂ ਨੂੰ ਸਾਰੇ ਧੁੱਸੀ ਬੰਨ ਨੂੰ ਮਜ਼ਬੂਤ ਕਰਦੀ, ਸਾਰੇ ਦਰਿਆਵਾਂ ਦੀ ਡੀਸਿਲਟਿੰਗ ਦਾ ਪ੍ਰਬੰਧ ਕਰਦੀ, ਸਾਰੀਆਂ ਵਹੀਆਂ ਤੇ ਨਹਿਰਾਂ ਦੇ ਵਿੱਚ ਜਿੱਥੇ ਅੜਿੱਕੇ ਪਏ ਹੋਏ ਨੇ, ਜਿੱਦਾਂ ਸਾਡੇ ਢਿਲਵਾਂ ਦੇ ਪੁਲ ਜੀਟੀ ਰੋਡ ਦੇ ਉੱਤੇ ਥੱਲੇ ਅੜਿੱਕਾ ਪਿਆ, ਜਿਹਦੇ ਕਰਕੇ ਆ ਨੰਗਲ ਦਾ ਸਾਰਾ ਇਲਾਕਾ ਜਿਹੜਾ ਬੈਕ ਮਾਰ ਕੇ ਪਾਣੀ ਆਉਂਦਾ ਸੀਗਾ। ਕਿਸੇ ਨੇ ਕੋਈ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਮੀਟਿੰਗ ਨਹੀਂ ਕੀਤੀ। ਇੱਕ ਇਹਨਾਂ ਦੀ ਕੋਈ ਮਾਣੂਕੇ ਐਮਐਲਏ ਅੱਜ ਉਹ ਜਿੱਦਾਂ ਬੋਰਾ ਨਹੀਂ ਹੁੰਦਾ ਆਪਣਾ ਖਾਦ ਦਾ, ਉਹ ਬੋਰੇ ਨੂੰ ਸਿਰ 'ਚ ਪਾ ਕੇ ਐਵੇਂ ਹੀ, ਤੁਹਾਨੂੰ ਕੀ ਚਾਹੀਦਾ, ਤੁਹਾਨੂੰ ਕੀ ਚਾਹੀਦਾ। ਅੱਛਾ, ਇੱਕ ਇਹਨਾਂ ਦਾ ਲਾਲਜੀਤ ਭੁੱਲਰ, ਦੇਖੋ ਕਿੱਡੀ ਹੋਛੀ ਹਰਕਤ ਹੈ। ਗਰੀਬ ਆਦਮੀ ਇਕੱਠੇ ਹੋਏ ਹੋਏ ਨੇ, ਚਲੋ ਗਰੀਬਾਂ ਦੀ ਤਾਂ ਮਜਬੂਰੀ ਆ, ਉਹਨਾਂ ਨੂੰ 50,000 ਦੀ ਦੱਥੀ ਕੱਢ ਕੇ 500 500, ਤੈਨੂੰ ਵੀ ਦੇਣਾ ਬੀਬੀ, ਤੈਨੂੰ ਵੀ ਦੇਣਾ। ਕੀ ਇਹ ਫਲੱਡ ਰਿਲੀਫ ਹੈ? Flood relief is a complete package by the government of India, one package, and second package is by the government of Punjab. ਇਹਦੀ ਤਿਆਰੀ ਅੱਜ ਤੋਂ ਇਹਨਾਂ ਨੂੰ 4-6 ਮਹੀਨੇ ਪਹਿਲਾਂ ਰੱਖਣੀ ਚਾਹੀਦੀ ਸੀ। ਅਗਰ ਹੜ੍ਹ ਆ ਗਿਆ ਤੇ ਅਸੀਂ ਪਸ਼ੂਆਂ ਦੇ ਵਾਸਤੇ ਕੀ ਸਾਡੇ ਕੋਲ ਐਮਰਜੈਂਸੀ ਹੈਲਪ ਆ, ਜਿਹੜੇ ਗਰੀਬਾਂ ਦੇ ਘਰ ਡਿੱਗਣਗੇ ਉਹਦੇ ਵਾਸਤੇ ਕੀ ਐਮਰਜੈਂਸੀ ਹੈਲਪ ਆ, ਜਿਹੜੀਆਂ ਫਸਲਾਂ ਖਰਾਬ ਹੋਣਗੀਆਂ ਉਹਦੇ ਵਾਸਤੇ ਤੁਰੰਤ ਅਸੀਂ ਕੀ ਸਪੋਰਟ ਕਰ ਦਿੰਨੇ ਆ? ਕੁਝ ਨਹੀਂ ਕਰ ਸਕੇ। ਬਸ ਐਵੇਂ ਆ ਲੱਲਾ ਭੱਬਾ ਆ ਵੀਡੀਓ ਬਣਾਤੀ, Bhagwant Mann ਨੇ ਕਿਸੇ ਦੇ ਗਲ ਲੱਗ ਕੇ ਰੋ ਲਿਆ, ਕਿਸੇ ਥੱਲੇ ਭੁੰਜੇ ਰੱਖ ਕੇ ਰੋਟੀ ਲੈ ਲਈ। ਕੀ are these flood affected measures?